ਜਗਰਾਉਂ ਦੇ ਪਿੰਡ ਮੱਲਾ ਦੀ ਰਹਿਣ ਵਾਲੀ 41 ਸਾਲ ਦੀ ਬਲਵਿੰਦਰ ਕੌਰ ਨੂੰ ਉਸਦੇ ਹੀ ਪਤੀ ਨੇ ਕੈਨੇਡਾ ਪਹੁੰਚ ਕੇ ਕਤਲ ਕਰ ਦਿੱਤਾ ਅਤੇ ਆਪਣੀ ਮਾਂ ਨੂੰ ਵੀਡੀਓ ਕਾਲ ਕਰਕੇ ਆਪਣੀ ਮਾਂ ਨੂੰ ਦੱਸਿਆ ਕਿ ਉਸਦੀ ਪਤਨੀ ਦਾ ਉਸਨੇ ਕਤਲ ਕਰ ਦਿੱਤਾ ਮੱਲਾ ਪਿੰਡ ਦੇ ਵਿੱਚ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਇਸ ਮਾਮਲੇ ਵਿੱਚ ਅਤ ਕਾਰਵਾਈ ਦੀ ਮੰਗ ਕੀਤੀ ਹੈ ਉੱਥੇ ਹੀ ਸਰਕਾਰ ਤੋਂ ਆਪਣੀ ਧੀ ਦੀ ਮ੍ਰਿਤਕ ਦੇ ਪੰਜਾਬ ਲਿਆਉਣ ਦੀ ਵੀ ਅਪੀਲ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਪਿੰਡ ਮੱਲਾ ਦੇ ਵਿੱਚ ਇੱਕ ਅਤ ਗਰੀਬ ਘਰ ਦੀ ਧੀ ਦੇ ਪੇਕੇ ਘਰ ਦੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ ਹੈ ਤੇ ਅਸੀਂ 24 ਸਾਲ ਪਹਿਲਾਂ ਮ੍ਰਿਤਕ ਦੇ ਪਿਤਾ ਨੇ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਆਪਣੀ ਧੀ ਦਾ ਵਿਆਹ ਲੁਧਿਆਣਾ ਦੇ ਰਹਿਣ ਵਾਲੇ ਜਗਪ੍ਰੀਤ ਸਿੰਘ ਨਾਲ ਕੀਤਾ ਜਿਸ ਤੋਂ ਦੋ ਬੱਚੇ ਹੋਏ ਇੱਕ ਬੇਟਾ ਅਤੇ ਇੱਕ ਬੇਟੀ ਬੇਟੀ ਨੂੰ 3 ਸਾਲਾਂ ਪਹਿਲਾਂ ਆਇਲ ਇਕ ਕਰਵਾ ਕੇ ਕੈਨੇਡਾ ਭੇਜਿਆ ਗਿਆ ਅਤੇ 1 ਸਾਲ ਬਾਅਦ ਹੀ ਬਲਵਿੰਦਰ ਕੌਰ ਵੀ ਆਪਣੀ ਧੀ ਕੋਲ ਕੈਨੇਡਾ ਪੁੱਜ ਗਈ ਉਸ ਦੇ ਬਾਅਦ ਹੀ પતિ ਨੇ ਕੈਨੇਡਾ ਜਾਣ ਦੇ ਲਈ 3 ਵਾਰ ਜਦੋਂ ਉਸ ਦੇ ਪਤੀ ਦਾ ਰਿਫਿਊਜ਼ਲ ਆ ਜਾਂਦਾ ਹੈ ਤੇ ਉਸ ਦੇ ਲਈ ਉਹ ਆਪਣੀ ਪਤਨੀ ਤੇ ਉਸ ਦੇ ਪੇਕੇ ਪਰਿਵਾਰ ਨੂੰ ਜ਼ਿੰਮੇਵਾਰ ਸਮਝਦਾ ਹੈ ਇਸ ਲਈ ਕਈ ਵਾਰ ਦੋਨੋਂ ਪਤੀ ਪਤਨੀ ਦੇ ਵਿੱਚ ਫੋਨ ਤੇ ਕਾਫੀ ਵਾਰ ਲੜਾਈ ਵੀ ਹੁੰਦੀ ਹੈ ਜਿਸ ਨੂੰ ਦੇਖ ਕੇ ਜਗਪ੍ਰੀਤ ਰਾਜੂ ਦੀ ਬੇਟੀ ਨੇ ਆਪਣੇ ਪਿਤਾ ਨੂੰ ਇਸੇ 1 ਮਹੀਨੇ ਦੀ 11 ਤਰੀਕ ਨੂੰ ਕੈਨੇਡਾ ਸੱਦ ਲਿਆ ਤੇ ਜਦੋਂ ਉਹ ਕੈਨੇਡਾ ਪੁੱਜੇ ਤਾਂ 15 ਮਾਰਚ ਨੂੰ ਹੀ ਉਸਨੇ ਆਪਣੀ ਪਤੀ ਪਤਨੀ ਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਉਸ ਕਤਲ ਦੀ ਵੀਡੀਓ ਬਣਾ ਕੇ ਉਸਨੇ ਆਪਣੀ ਮਾਨੋ ਰਖਾਈ ਤੇ ਪੂਰੇ ਮਾਮਲੇ ਵਿੱਚ ਬੇਸ਼ੱਕ ਕੈਨੇਡਾ ਪੁਲਿਸ ਨੇ ਆਪਣੀ ਹੀ ਪਤਨੀ ਨੂੰ ਕਤਲ ਕਰਨ ਵਾਲੇ ਜਗਪ੍ਰੀਤ ਨੂੰ ਰਾਜੂ ਨੂੰ ਗ੍ਰਫਤਾਰ ਕਰ ਲਿਆ ਪਰ ਉੱਥੇ ਹੀ ਮ੍ਰਿਤਕਾ ਦੀ ਭੈਣ ਰਾਜਵਿੰਦਰ ਕੌਰ ਤੇ ਪਿੰਡ ਦੇ ਸਰਪੰਚ ਹਰਬੰਸ ਸਿੰਘ ਮੱਲਾਤ ਨੇ ਇਸ ਸਬੰਧੀ ਬਣਦੀ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਅਤੇ ਨਾਲ ਹੀ ਭਾਰਤ ਸਰਕਾਰ ਤੋਂ ਮ੍ਰਿਤਕਾ ਦੀ ਜਿਹੜੀ ਦੇਹ ਹੈ ਉਹ ਪਿੰਡ ਮੱਲਾ ਲਿਆਉਣ ਦੀ ਮੰਗ ਵੀ ਕੀਤੀ ਹੈ ਤਾਂ ਜੋ ਉਸ ਦੀ ਅੰਤਿਮ ਰਸਮਾਂ ਇੱਥੇ ਪੂਰੀਆਂ ਕੀਤੀਆਂ ਜਾ ਸਕਣ। ਮੇਰਾ ਨਾਮ ਰਾਜਵਿੰਦਰ ਕੌਰ ਆ। ਬਲਵਿੰਦਰ ਕੌਰ ਮੇਰੀ ਭੈਣ ਸੀ ਮੇਰੇ ਨਾਲੋਂ ਛੋਟੀ ਸੀ। ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ। ਤੇ ਉਹਨੂੰ ਬਾਹਰ ਭੇਜਿਆ ਸਾਰਿਆਂ ਨੇ ਹੈਲਪ ਕੀਤੀ ਅਸੀਂ ਵੀ ਕੀਤੀ ਜੀ ਨਾਲ ਮਿਲ ਕੇ ਉਹਨੂੰ ਭੇਜਿਆ ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਈ ਸੀ ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ ਮੈਡੀਕਲ ਪ੍ਰੋਬਲਮ ਡਾਕਟਰ ਨੇ ਕਹਿ ਆ ਕਿ ਉਹਨਾਂ ਦੀ ਸਰਜਰੀ ਹੋਊਗੀ ਫਿਰ ਉਹਨਾਂ ਨੇ ਉਹਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ ਜੀ 2 ਸਾਲ ਦੇ ਕਰੀਬ ਹੋ ਗਏ ਸੀ ਲਗਾਤਾਰ ਹੀ ਉਹਨਾਂ ਦਾ ਹਸਬੰਦ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ ਮੈਨੂੰ ਵੀ ਬੁਲਾਓ ਉਹ ਆਪਣੀ ਬੱਚੇ ਨੂੰ ਵੀ ਦੇਖਦੇ ਸੀ ਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ ਫੀਸਾਂ ਭਰਦੇ ਸੀ ਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ ਉਹ ਬਿਮਾਰ ਹੋਣ ਦੇ ਨਾਤੇ ਤੇ ਉਹਨਾਂ ਨੂੰ ਸਾਰਾ ਕੁਝ ਆਪ ਹੀ ਕਰਵਾਉਂਦੇ ਸੀ ਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ ਨਹੀਂ ਸੀ ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਆ ਮੈਂ ਨਹੀਂ ਬੁਲਾ ਸਕਦੇ ਦੋ ਵਾਰੀ ਇਹਨਾਂ ਦਾ ਲਾਇਆ ਵੀ ਔਰ ਰਿਫਿਊਜ਼ਲ ਆ ਗਈ ਜਦੋਂ ਰਿਫਿਊਜ਼ਲ ਆ ਜਾਂਦੀ ਆ ਬਲੇਮ ਸਾਨੂੰ ਕਰਦੇ ਆ ਮੇਰੇ ਫਾਦਰ ਸਾਹਿਬ ਨੂੰ ਕਰਦੇ ਆ ਇਕੱਲੇ ਪਾਪਾ ਘਰ ਸੀ ਕਈ ਵਾਰੀ ਸਾਡੇ ਘਰ ਵੀ ਆਏ ਇਨਤੇ ਟੈਕ ਕਰਨ ਫਿਰ ਉਹਨਾਂ ਨੂੰ ਕਿਹਾ ਬਸ ਜਿੱਦਾਂ ਕੋਈ ਮੈਂਟਲੀ ਅਫਸੈਟ ਜਾਂ ਕੁਝ ਹੋਰ ਜਾਂ ਪਿੱਛੇ ਤੋਂ ਉਹਨੂੰ ਕਿਹਾ ਜਾ ਰਿਹਾ ਫੋਰਸ ਕਰੀ ਜਾ ਰਿਹਾ ਵੀ ਤੂੰ ਆ ਕਰ ਆ ਕਰ ਬਸ ਉਹ ਇਦਾਂ ਹੀ ਇੱਥੇ ਬਾਰੀ-ਬਾਰੀ ਆਉਂਦਾ ਸਾਨੂੰ ਸਭ ਨੂੰ ਤੰਗ ਕਰਦਾ ਈਵਨ ਕਿ ਮੈਨੂੰ ਵੀ ਤੰਗ ਕਰਦਾ ਸੀ ਮੇਰੇ ਸਹੁਰੇ ਘਰ ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ ਮੈਨੂੰ ਬੋਲਦਾ ਸੀ ਉੱਥੇ ਕੀ ਨਾਮ ਸੀ ਉਹਦਾ ਜੀਜੇ ਦਾ ਜਗਪ੍ਰੀਤ ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਏ ਪੇਪਰ ਅਪਲਾਈ ਕੀਤੇ ਉਹਦਾ ਬਣ ਗਿਆ ਤੇ ਉਹ ਚਲਾ ਗਿਆ ਪਰ ਜੋ ਇੱਥੇ ਬੋਲਦਾ ਸੀ ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ ਮਾਰ ਦੇਣਾ ਪਰ ਸਾਨੂੰ ਸੱਚ ਨਹੀਂ ਸੀ ਹੁੰਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ ਉਹ ਇਹੀ ਕਹਿੰਦਾ ਸੀ ਉਹ ਮੈਨੂੰ ਵੀ ਕਹਿੰਦਾ ਸੀ ਮੇਰੇ ਹਸਮੇ ਨੂੰ ਕਹਿੰਦਾ ਸੀ ਆਪਣੀ ਵਾਲੀ ਨੂੰ ਇੱਧਰ ਮਾਰ ਦੇ ਮੈਂ ਆਪਣੇ ਵਾਲੀ ਨੂੰ ਕਨੇਡਾ ਮਾਰੂਗਾ ਅੱਗੇ ਪਹਿਲਾਂ ਨਿਊਜ਼ ਆਈ ਆ ਮੈਂ ਕੁਝ ਨਹੀਂ ਬੋਲਿਆ ਖੁੱਲਕੇ ਨਹੀਂ ਬੋਲਿਆ ਮੈਂ ਨਹੀਂ ਸਾਰਾ ਕੁਝ ਮੈਂ ਚੁੱਪ ਕਰਨਾ ਚਾਹੁੰਦੀ ਹੁੰਦਾ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ ਪਰ ਮੈਂ ਹੁਣ ਚੁੱਪ ਨਹੀਂ ਬਿੰਦੀ ਮੈਂ ਚੁੱਪ ਨਹੀਂ ਬੈਠਣਾ ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ ਬੇਰਹਿਮੀ ਦੇ ਨਾਲ ਮਾਰਿਆ ਨਹੀਂ ਸੀ ਬਣਦੀ ਮੀਆਂ ਬੀਬੀ ਦੀ ਨਹੀਂ ਬਣਦੀ ਡਿਵੋਰਸ ਦੇ ਦਿੰਦਾ ਅਲੱਗ ਵੀ ਨਹੀਂ ਸੀ ਰਹਿਣ ਦਿੰਦਾ ਉਹਨੇ ਕਿਹਾ ਵੀ ਤੂੰ ਮੇਰੇ ਤੇਰੀ ਮੇਰੀ ਨਹੀਂ ਬਣਦੀ ਆਪਾਂ ਲੱਗ ਰਹੇ ਨੇ ਨਹੀਂ ਜੀ ਅਲੱਗ ਵੀ ਨਹੀਂ ਰਹਿਣ ਦੇਣਾ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ ਉਹਨੇ ਕਿਉਂ ਮਾਰਿਆ ਬਸ ਸਾਨੂੰ ਇਹ ਸਮਝ ਨਹੀਂ ਆਉਂਦੀ ਜੇ ਹੁਣ ਉਹਨੇ ਮਾਰਿਆ ਨਹੀਂ ਬੇਰਹਿਮੀ ਨਾਲ ਕਤਲ ਕੀਤਾ ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹ ਪੀਲਾ ਇੱਧਰ ਵੀ ਇਹ ਪੀਲਾ ਮੌਤ ਦੀ ਸਜ਼ਾ ਮੌਤ ਜਿਹੋ ਜੇ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ ਧੀਆਂ ਭੈਣਾਂ ਹਰ ਕਿਸੇ ਦੀਆਂ ਹਰ ਕਿਸੇ ਦੀਆਂ ਇਦਾਂ ਹੀ ਮਰਨ ਗਈਆਂ ਅੱਜ ਮੇਰੀ ਭੈਣ ਨਾਲ ਹੋਇਆ ਸਾਡੀ ਤੀਨਤ ਕਾਕਾ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ ਜਿਹੜੇ ਲੋਕ ਫੇਸਬੁੱਕ ਤੇ ਕਿਸੇ ਤੇ ਵੀ ਵਟਸਐਪ ਤੇ ਕਮੈਂਟ ਕਰਦੇ ਆ ਮਰ ਗਈ ਗੰਦ ਖਤਮ ਹੋ ਗਿਆ ਕੋਈ ਨਾ ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ ਜੇ ਇਦਾਂ ਹੀ ਸਾਥ ਦੇਓਗੇ ਜਾਂ ਇਦਾਂ ਹੀ ਬੋਲੋਗੇ ਮੈਨੂੰ ਹੁਣ ਕੋਈ ਡਰ ਨਹੀਂ ਜੀਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ ਜੇ ਕਿਸੇ ਨੂੰ ਦੁੱਖ ਲੱਗਿਆ ਮੇਰੇ ਕੋਲੇ ਖੋਦਾ ਬੂਮੇ ਕੱਲੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਮੇਰੇ ਪਪਾ ਕੱਲੇ ਨਹੀਂ ਹੁਣ ਅਸੀਂ ਦੱਸਦੇ ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ ਕੀ ਮੰਗ ਕਰਦੇ ਹਾਂ ਮੋਂ ਮੈਂ ਤੇ ਇਹ ਮੰਨ ਕਰਦੀ ਆ ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ ਸਖਤ ਸਜ਼ਾ ਦੀ ਮੰਗ ਕਰਦੇ ਆ ਸਖਤ ਸਜ਼ਾ ਜੀ ਜੇ ਉਹਨੂੰ ਮੈਂ ਤਾਂ ਇਹ ਕਹਿੰਦੀ ਆ ਜੋ ਕਾਨੂੰਨ ਆ ਉਹਨੂੰ ਫਾਂਸੀ ਹੋਣੀ ਚਾਹੀਦੀ ਆ ਸਾਡੀ ਭੈਣ ਮਾਰੀ ਆ ਸਾਡੀ ਸਾਡੇ ਘਰ ਦੀ ਤੀ ਮਰੀਆ ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੀਦਾ ਪਤਾ ਲੱਗੂ ਜੋ ਸਾਨੂੰ ਦੁੱਖ ਲੱਗਿਆ ਉਹਦੇ ਮਾਂ ਨੂੰ ਵੀ ਦੁੱਖ ਲੱਗੂ ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਸਾਡੀ ਭੈਣ ਨੂੰ ਮਾਰਿਆ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਏ ਮਹਾਨੂਦ ਖਾਇਆ ਵੀਡੀਓ ਕਾਲ ਤੇ ਕੀ ਉਹਦੇ ਕਾਜੇ ਠੰਡ ਪਾਉਣਾ ਚਾਹੁੰਦਾ ਸੀ ਕੀ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ ਕਿਉਂ ਬੁਲਾਉਂਦੇ ਨੇ న్యూਸ ਆਉਂਦੀ ਹੈ ਜੇ ਤੁਸੀਂ ਕ੍ਰਾਈਮ ਕੀਤਾ ਤਾਂ న్యూਸ ਆਊਗੀ ਨਾ ਕਰਦੇ ਨਾ ਦਬਾ ਲੈਂਦੇ ਬਹੁਤ ਲੋਕਾਂ ਨੂੰ ਬਹੁਤ ਕੁਝ ੱਲੀ ਜਾਂਦੇ ਆ ਕਿ ਧੀਆਂ ਭੈਣਾਂ ਨਹੀਂ ਕੁਝ ਹੋਈ ਜਾਊਗਾ ਮੰਗ ਕਰਦੇ ਸਰਕਾਰ ਬਾਡੀ ਲੈ ਆ ਜਿੱਦ ਹੱਲ ਹੈਲਪ ਕਰੇ ਉਹ ਜੇ ਦੇਖਿਆ ਨਹੀਂ ਦੇਖਦੇ ਆ ਜੇ ਪਰ ਸਾਡੀ ਸਾਡੇ ਨਾਲ ਕੋਈ ਕੋਈ ਵੀ ਬੱਚੇ ਜਾਂ ਕੋਈ ਨਹੀਂ ਖੜੂ ਅਸੀਂ ਬਾਡੀ ਆਪਣੇ ਕੋਲੇ ਲੈ ਆ ਖਾ ਮੰਗ ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ ਅਸੀਂ ਕਿਸੇ ਦੇ ਕੋਲੇ ਛੱਡੇ ਨਹੀਂ ਨੀ ਉਹਦੇ ਸਾਰੇ ਪਰਿਵਾਰ ਵਾਲਾ ਬੋਡੀ ਤੱਕ ਜਾਵੇ ਮੈਂ ਨਹੀਂ ਚੋਲਦੀ ਹਾਂ ਬੇਟਾ ਜਾਊਗਾ ਉਹ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ ਉਹ ਉਹਨਾਂ ਦਾ ਆਪਣਾ ਬੇਟਾ ਠੀਕ ਬੇਟੀ ਦੀ ਮੋਤੂ ਇਹ ਕੀ ਕਹੋਗੇ ਤੁਸੀਂ ਸ੍ਰੀ ਗੁਰਜੀ ਸਰ ਇਹਨਾਂ ਦੀ ਬੇਟੀ ਉੱਥੇ ਵਿਆਹੀ ਵੀ ਸੀ ਲੁਧਿਆਣੇ ਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ ਕੋਈ ਉਹਨੂੰ ਪ੍ਰੋਬਲਮ ਸੀਗੀ ਹੁਣ 5 ਦਿਨ ਹੋਇਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ ਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ ਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਦੀ ਮਾਂ ਨੂੰ ਵੀਡੀਓ ਪਾਤੀ ਜੀ ਵੀ ਆ ਕੁਝ ਹੋਇਆ ਹੋਣਾ ਵਾਦਾ ਕਰਕੇ ਗਿਆ ਹੁਣ ਜਮ ਜਮੇ ਮੈਂ ਵੀ ਕਹਿ ਕੇ ਗਿਆ ਹੁਣ ਜਮੇ ਦੱਸ ਰਹੇ ਆ ਵੀ ਵੀਡੀਓ ਪਾਤੀ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਪਰ ਇਹ ਜਿਹੜਾ ਗਰੀਬ ਪਰਿਵਾਰ ਆ ਆਦੇ ਮਸਾ ਰੋਜੀ ਰੋਟੀ ਤੋੜਦੇ ਆ ਤੇ ਇਹਨਾਂ ਨੇ ਅਜੇ ਤੱਕ ਅਜਿਹੀ ਤਰਖਾਸ ਵੀ ਦਿੱਤੀ ਨਹੀਂ ਥਾਣੇ ਵੀ ਰਿਪੋਰਟ ਨਹੀਂ ਕੀਤੀ ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਹੇ ਜਿਵੇਂ ਦਬਾਉਣ ਦੀ ਗੱਲ ਤੁਸੀਂ ਬੋਲੋ ਨਾ ਜਾ ਐ ਕਰੋ ਪਰ ਅਸੀਂ ਕਹਿੰਦੇ ਆ ਵੀ ਸਰਕਾਰਾਂ ਅੱਗੇ ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਆਂ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੇ ਉਹ ਦੂਜਿਆਂ ਤਾਂ ਕੁਝ ਨਹੀਂ ਲੱਗਦੀ ਜਿੱਥੇ ਮਾਰਤੀ ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਆ ਇੱਥੇ ਉਹਨਾਂ ਦਾ ਸ਼ਿਸ਼ਕਾਰ ਕਰਨਾ ਚਾਹੁੰਦੇ ਆ ਹਾਜੀ ਜਿਹੜਾ ਧੱਕਾ ਕੀਤਾ ਇਹ ਨਾ ਸਾਰਿਆਂ ਨੂੰ ਪਤਾ ਹੋਵੇ ਹੁਣ ਆਪਾਂ ਨੂੰ ਫੇਸਬੁੱਕ ਤੇ ਵੀ ਆਪਾਂ ਦੇਖਦੇ ਆਂ ਵੀ ਜਿਹੜੀ ਉਹ ਜਵਾਨ ਸੀਗੀ ਮਾਰਦੀ ਉਹ ਤੇ ਕੀ ਦੀ ਜਿਹੜੀ ਉਹਨੂੰ ਪਤਾਗਾ ਹੁਣ ਜਿਹੜੇ ਕਮੈਂਟ ਕਰਦੇ ਆ ਤੇ ਉਹ ਤਾਂ ਗਲਤ ਕਰਦੇ ਆ ਨਾ ਇਹਨਾਂ ਦੀ ਹਮਦਰਦੀ ਤਾਂ ਕੋਈ ਨਹੀਂ ਸੁਣਦਾ ਹਲੇ ਤੱਕ ਇਹਨਾਂ ਨੇ ਉਹਨਾਂ ਦੇ ਸਾਰੇ ਪਰਿਵਾਰ ਤੇ ਕੋਈ ਬਲੇਮ ਨਹੀਂ ਲਾਇਆ ਉੱਥੇ ਰਿਪੋਰਟ ਵੀ ਨਹੀਂ ਦਿੱਤੀ ਪਰ ਇਹ ਹੁਣ ਕਹਿ ਰਹੇ ਆ ਵੀ ਹੁਣ ਅਸੀਂ ਕਰਾਂਗੇ